ਦੇਖੋ, ਤੁਸੀਂ ਪਿਛਲੀ ਵਾਰ ਦੇਖਿਆ ਹੈ ਕਿ ਵੀਹ ਸੌ ਵੀਹ ਦੇ ਵਿੱਚ ਸੰਘਰਸ਼ ਹੋਇਆ ਸੀ ਨਾ, ਸਰਕਾਰ ਜਾਗੀ, ਸਰਕਾਰ ਨੇ ਤਿੰਨ ਕਾਨੂੰਨ ਵਾਪਸ ਲਏ। ਹੁਣ ਵੀ ਅਗਰ ਸਰਕਾਰ ਨਹੀਂ ਜਾਗਦੀ ਤਾਂ ਸਾਡੇ ਐਸਕੇਐਮ ਦੀਆਂ ਮੀਟਿੰਗਾਂ ਹੋ ਰਹੀਆਂ, ਸਾਰੇ ਜਥੇਬੰਦੀਆਂ ਦੀਆਂ ਮੀਟਿੰਗਾਂ ਹੋ ਰਹੀਆਂ। ਜਲਦ ਜਿਹੜਾ ਹੈ ਉਹ ਵੱਡਾ ਕੋਈ ਅਸੀਂ ਪ੍ਰੋਗਰਾਮ ਦੇਣ ਜਾ ਰਹੇ ਹਾਂ, ਜਿਹਦੇ ਨਾਲ ਚਾਹੇ ਸਾਨੂੰ ਦੁਬਾਰਾ ਸੰਘਰਸ਼ ਉਸੇ ਤਰੀਕੇ ਵੀਹ ਸੌ ਵੀਹ ਵਾਲਾ ਕਰਨਾ ਪਵੇ, ਉਸ ਤਰੀਕੇ ਦੇ ਨਾਲ ਸਾਰੀਆਂ ਜਥੇਬੰਦੀਆਂ ਔਰ ਭਾਰਤੀ ਕਿਸਾਨ ਯੂਨੀਅਨ ਚੜੂਨੀ ਅੱਗੇ ਹੋ ਕੇ। ਸਰਕਾਰ ਦੀ ਵੀ ਗੱਲ ਕਰਦਾ ਮੈਂ, ਜਿਹੜੇ ਆਪਣੇ ਐਮਪੀ ਨੇ ਉਹਨਾਂ ਦੀ ਵੀ ਗੱਲ ਕਰਦਾ ਕਿ ਜੇ ਤੁਸੀਂ ਇੰਨੇ ਐਮਪੀ ਹੋ ਕੇ ਲੋਕ ਸਭਾ ਦੇ ਵਿੱਚ ਕਿਸਾਨਾਂ ਦੀ ਆਵਾਜ਼ ਨੂੰ ਨਹੀਂ ਉਠਾ ਸਕਦੇ, ਜੇ ਤੁਸੀਂ ਲੋਕ ਸਭਾ ਦੇ ਵਿੱਚ ਅੱਜ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬੈਠੇ ਆ ਉਹਨਾਂ ਨੂੰ ਨਹੀਂ ਬਚਾ ਸਕਦੇ, ਤਾਂ ਮੇਰਾ ਖਿਆਲ ਆ ਉਹਨਾਂ ਦੇ ਐਮਪੀ ਬਣਨ ਦਾ ਕੋਈ ਫਾਇਦਾ ਨਹੀਂ। ਐਮਐਲਏ ਨੇ ਜਾਂ ਮੁੱਖ ਮੰਤਰੀ ਹੈ, ਉਹ ਤੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਢਾਈ ਤੇ ਪੌਣੇ ਤਿੰਨ ਸਾਲ ਹੋ ਗਏ ਆ ਸਰਕਾਰ ਨੂੰ, ਅੱਜ ਤੱਕ ਐਸੀ ਕੋਈ ਕਾਰਗੁਜ਼ਾਰੀ ਨਹੀਂ ਸਰਕਾਰ ਦੀ ਕਿ ਕਿਹਾ ਜਾ ਸਕੇ ਕਿ ਸਰਕਾਰ ਨੇ ਕੋਈ ਕੰਮ ਕੀਤਾ, ਕਿਉਂਕਿ ਜੋ ਚੱਲ ਰਿਹਾ ਪੰਜਾਬ ਦੇ ਵਿੱਚ, ਪਹਿਲਾਂ ਕਹਿੰਦੇ ਹੁੰਦੇ ਸੀ ਕਿ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਮੈਂ ਕਹਿੰਦਾ ਜਿੰਨਾ ਇਹਨਾਂ ਨੇ ਲੁੱਟਿਆ ਕਿਸੇ ਨੇ ਵੀ ਨਹੀਂ ਲੁੱਟਿਆ। ਅੱਜ ਰੇਤ ਮਾਫੀਆ ਦੇਖ ਲਓ, ਭੂ ਮਾਫੀਆ ਦੇਖ ਲਓ, ਅੱਜ ਤੁਸੀਂ ਕਰਪਸ਼ਨ ਦੇਖ ਲਓ, ਜਿੱਥੇ ਹਜ਼ਾਰ ਰੁਪਏ 'ਚ ਕੰਮ ਹੁੰਦਾ ਸੀ ਅੱਜ ਮੇਰੇ ਖਿਆਲ ਦਸ ਹਜ਼ਾਰ 'ਚ ਕੰਮ ਹੁੰਦਾ, ਪਰ ਪੈਸੇ ਲਏ ਬਗੈਰ ਕੰਮ ਨਹੀਂ ਹੁੰਦਾ ਹੈ। ਅੱਜ ਐਮਐਲਏ ਦੀਆਂ ਰਜਿਸਟਰੀਆਂ ਹੋ ਰਹੀਆਂ ਨੇ, ਐਮਐਲਏ ਦੇ ਇੰਤਕਾਲ ਹੋ ਰਹੇ ਨੇ, ਐਮਐਲਏ ਦੇ ਕੰਮ ਹੋ ਰਹੇ ਨੇ। ਜੇ ਐਮਐਲਏ ਦਾ ਫੋਨ ਜਾਂਦਾ ਤਾਂ ਅਫਸਰ ਕੰਮ ਕਰਦਾ, ਨਹੀਂ ਤਾਂ ਨਹੀਂ ਕਰਦਾ। ਮੇਰੇ ਖਿਆਲ ਇਹ ਚੀਜ਼ਾਂ ਪਹਿਲੀਆਂ ਸਰਕਾਰਾਂ 'ਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਸੀ, ਜਿਹੜੀਆਂ ਹੁਣ ਦੇਖਣ ਨੂੰ ਮਿਲ ਰਹੀਆਂ ਨੇ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸਮਰਥਨ ਕਰਦੇ ਹੋਏ ਅੱਜ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਆਗੂ ਲੁਧਿਆਣਾ ਡੀਸੀ ਦਫ਼ਤਰ ਵਿੱਚ ਇੱਕ ਦਿਨੀ ਭੁੱਖ ਹੜਤਾਲ ਤੇ ਬੈਠੇ ਹਨ। ਇਸ ਦੌਰਾਨ ਉਹਨਾਂ ਨੇ ਡੀਸੀ ਲੁਧਿਆਣਾ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਅਤੇ ਕੇਂਦਰ ਸਰਕਾਰ ਨੂੰ ਸਖਤ ਚੇਤਾਵਨੀ ਵੀ ਦਿੱਤੀ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਕਿਸਾਨ ਆਗੂਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਮਾਮਲੇ ਵਿੱਚ ਹੋਰ ਕੀ ਗੱਲਬਾਤ ਕੀਤੀ।
ਮੈਂ Manjot Singh Grewal, incharge Punjab and Himachal, Bharatiya Kisan union Chaduni.
Sir, ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅੱਜ ਅਸੀਂ ਲੁਧਿਆਣਾ ਡੀਸੀ ਦਫ਼ਤਰ ਆਏ ਹਾਂ ਕਿਉਂਕਿ ਸਾਡੇ ਰਾਸ਼ਟਰੀ ਪ੍ਰਧਾਨ ਸਰ ਗੁਰਨਾਮ ਸਿੰਘ ਚੜੂਨੀ ਜੀ ਨੇ ਕਾਲ ਦਿੱਤੀ ਹੈ ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੀਆਂ ਸਟੇਟਾਂ 'ਚ ਸਾਡੀ ਜਥੇਬੰਦੀ ਜਿਹੜੀ ਹੈ ਉਹ ਕਾਇਮ ਹੈ, ਅੱਜ ਉਹਨਾਂ ਸਟੇਟਾਂ ਦੇ ਵਿੱਚ ਹਰ ਜ਼ਿਲ੍ਹਾ ਹੈੱਡਕੁਆਟਰ ਤੇ ਅਸੀਂ ਜਿਹੜਾ ਧਰਨਾ ਪ੍ਰਦਰਸ਼ਨ ਕਰਕੇ, ਭੁੱਖ ਹੜਤਾਲ ਕਰਕੇ ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਜਗਾਉਣ ਆਏ ਹਾਂ ਕਿ ਅੱਜ ਜੋ ਖਨੌਰੀ ਔਰ ਸ਼ੰਭੂ ਬਾਰਡਰ ਤੇ ਚੱਲ ਰਿਹਾ ਉਹ ਜਲਦ ਤੋਂ ਜਲਦ ਉਸ ਵੱਲ ਧਿਆਨ ਦੇਣ, ਤਾਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜਿਨ੍ਹਾਂ ਦਾ ਅੱਜ ਮਰਨ ਵਰਤ ਪੱਚੀਵੇਂ ਦਿਨ ਸ਼ਾਮਲ ਹੋ ਗਿਆ, ਉਹਨਾਂ ਦੀ ਜਾਨ ਬਚਾਈ ਜਾ ਸਕੇ, ਕਿਉਂਕਿ ਉਹਨਾਂ ਦੀ ਜਾਨ ਬਹੁਤ ਜ਼ਰੂਰੀ ਹੈ।
ਲੀਡਰ ਕਿਤੇ ਰਾਤੋਂ ਰਾਤ ਨਹੀਂ ਬਣਦੇ, ਬਹੁਤ ਸਮਾਂ ਲਾਇਆ ਉਹਨਾਂ ਨੇ ਔਰ ਸਰਕਾਰਾਂ ਚਾਹੁੰਦੀਆਂ ਨੇ ਇਹ ਕਿ ਲੀਡਰਾਂ ਨੂੰ ਖਤਮ ਕੀਤਾ ਜਾਵੇ, ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਅੱਜ ਇੱਥੇ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਆਈ ਹੈ ਔਰ ਸਾਰੇ ਸਾਥੀ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ।
ਭੁੱਖ ਹੜਤਾਲ ਤੇ ਵੀ ਬਹਿ ਰਹੇ ਹੋ?
ਹਾਂ, ਭੁੱਖ ਹੜਤਾਲ ਤੇ ਅਸੀਂ ਸਵੇਰ ਤੋਂ ਹੀ ਅੱਜ ਭੁੱਖ ਹੜਤਾਲ ਤੇ ਹਾਂ, ਸ਼ਾਮ ਦੇ ਚਾਰ ਵਜੇ ਤੱਕ ਭੁੱਖ ਹੜਤਾਲ ਜਿਹੜੀ ਹੈ ਉਹ ਚੱਲੂਗੀ।
ਕਿਹੜੀਆਂ ਮੰਗਾਂ ਰੱਖੀਆਂ ਗਈਆਂ ਆਪਣੇ ਵੱਲੋਂ?
ਮੰਗਾਂ ਸਾਡੀਆਂ ਇਹ ਨੇ ਕਿ ਜਿਹੜੀਆਂ ਵੀਹ ਸੌ ਵੀਹ ਦੇ ਵਿੱਚ ਐਮਐਸਪੀ ਦੀ ਗਰੰਟੀ ਦਿੱਤੀ ਗਈ ਸੀ, ਇਹਨਾਂ ਨੇ ਸਾਰਿਆਂ ਨੇ ਲਿਖਤ ਕਿਹਾ ਸੀ ਕਿ ਤੁਹਾਨੂੰ ਅਸੀਂ ਲਿਖਤੀ ਗਰੰਟੀ ਦੇਵਾਂਗੇ, ਅੱਜ ਤੱਕ ਵੀ ਉਹ ਐਮਐਸਪੀ ਦੀ ਜਿਹੜੀ ਹੈ ਸਾਨੂੰ ਕੋਈ ਗਰੰਟੀ ਨਹੀਂ ਦਿੱਤੀ ਗਈ। ਔਰ ਜਿਹੜੀਆਂ ਵੀ ਵੀਹ ਸੌ ਵੀਹ ਦੇ ਵਿੱਚ ਮੰਗਾਂ ਦੇ ਤੇ ਕਾਲੇ ਤਿੰਨ ਕਾਨੂੰਨ ਸੀਗੇ ਉਹ ਰੱਦ ਕੀਤੇ ਸੀ, ਉਹ ਕਾਨੂੰਨਾਂ ਨੂੰ ਫੇਰ ਇਹ ਪਿਛਲੇ ਰਸਤੇ ਰਾਹੀਂ, ਜਿਸ ਤਰ੍ਹਾਂ ਤੁਸੀਂ ਪਿੱਛੇ ਸੁਣਿਆ ਹੋਊਗਾ ਕਿ ਸੈਂਟਰ ਸਰਕਾਰ ਵੱਲੋਂ ਇਹ ਇੱਕ ਭੇਜਿਆ ਹੈ ਖਲੜਾ ਤਿਆਰ ਕਰਕੇ ਸਟੇਟ ਸਰਕਾਰਾਂ ਨੂੰ ਕਿ ਜਿਹੜੀਆਂ ਮੰਡੀਆਂ ਨੇ ਉਹ ਪ੍ਰਾਈਵੇਟ ਜਗ੍ਹਾ ਦੇ ਉੱਤੇ ਹੋ ਜਾਣ, ਇੱਕ ਉਹਦੇ ਵਾਸਤੇ ਹੈ। ਦੂਸਰਾ ਜਿਹੜਾ ਹੈਗਾ, ਜਿਹੜਾ ਡੱਲੇਵਾਲ ਸਾਹਿਬ ਉੱਥੇ ਮਰਨ ਵਰਤੇ ਬੈਠੇ ਆ, ਉਹਦੇ ਕਰਕੇ ਸਾਡੀਆਂ ਤਿੰਨ ਮੰਗਾਂ। ਔਰ ਜਿਹੜੀਆਂ ਸਾਡੇ ਲੁਧਿਆਣੇ ਦੀਆਂ ਮੰਗਾਂ ਨੇ, ਜੋ ਅੱਜ ਪ੍ਰਸ਼ਾਸਨ ਬਿਲਕੁਲ ਨਾਕਾਮ ਹੋ ਚੁੱਕਿਆ, ਸਰਕਾਰਾਂ ਨਾਕਾਮ ਹੋ ਚੁੱਕੀਆਂ ਨੇ, ਅੱਜ ਸ਼ਰੇਆਮ ਕਤਲੇਆਮ ਹੋ ਰਿਹਾ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ, ਸ਼ਰੇਆਮ ਨਸ਼ਾ ਵਿਕ ਰਿਹਾ, ਸ਼ਰੇਆਮ ਭੂ ਮਾਫੀਆ ਚੱਲ ਰਿਹਾ, ਸ਼ਰੇਆਮ ਰੇਤ ਜਿਹੜਾ ਮਾਫੀਆ ਚੱਲ ਰਿਹਾ, ਇਹਨਾਂ ਨੂੰ ਨੱਥ ਪਾਉਣ ਦੇ ਲਈ ਇਹ ਸਾਡੀਆਂ ਮੰਗਾਂ ਜਿਹੜੀਆਂ ਜ਼ਿਲ੍ਹੇ ਵੱਲੋਂ ਨਾਲ ਹੀ ਜੋੜੀਆਂ ਜਾ ਰਹੀਆਂ।
ਠੀਕ ਹੈ। ਅੱਗੋਂ ਰਣਨੀਤੀ ਕੀ ਹੋਏਗੀ ਆਪਣੀ?
ਹਾਂਜੀ, ਜੋ ਵੀ ਸਾਡੀ ਐਸਕੇਐਮ ਦੀ ਮੀਟਿੰਗ ਵੀ ਹੋਈ ਹੈ, ਜੋ ਵੀ ਸਾਡੇ ਜਥੇਬੰਦੀ ਦੇ ਰਾਸ਼ਟਰੀ ਪ੍ਰਧਾਨ ਸਾਹਿਬ ਗੁਰਨਾਮ ਸਿੰਘ ਜੀ ਵੱਲੋਂ ਅੱਗੇ ਸਾਨੂੰ ਜੋ ਦਿਸ਼ਾ ਨਿਰਦੇਸ਼ ਮਿਲੂਗਾ, ਅਸੀਂ ਉਸ ਤਰੀਕੇ ਦੇ ਨਾਲ ਜਿਹੜਾ ਤੁਹਾਨੂੰ ਜਾਣੂ ਕਰਵਾਉਂਦੇ ਰਵਾਂਗੇ।
ਅੱਗੋਂ ਕੀ ਰਣਨੀਤੀ?
ਬਲਜੀਤ ਸਿੰਘ ਜੀ, ਪੁਲਿਸ ਜ਼ਿਲ੍ਹਾ ਪ੍ਰਧਾਨ ਖੰਨਾ ਬੀਕੇਯੂ ਚੜੂਨੀ ਜੀ। ਅਸੀਂ ਅੱਜ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਜੀ। ਜੋ ਮੰਗਾਂ ਨੇ ਸਾਡੀਆਂ ਉਹ ਮਨਾਉਣਾ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਦੀ ਕਾਲ ਤੇ ਇੱਥੇ ਪਹੁੰਚੇ ਜੀ ਅਸੀਂ। ਹੋਰ ਹਾਂਜੀ, ਸਾਡੇ ਭੁੱਖ ਹੜਤਾਲ ਦੀ ਤਕਰੀਬਨ ਸਾਰੇ ਭੁੱਖ ਹੜਤਾਲ ਦੀਆਂ ਸਵੇਰੇ ਦੇ ਜੀ, ਹੁਣ ਤਾਂ ਚਾਰ ਵਜੇ ਤੱਕ ਇੱਥੇ ਬੈਠੇ ਹਾਂ ਜੀ।
ਲਾਸਟ ਚਾਰ ਵਜੇ ਤੱਕ ਭੁੱਖ ਹੜਤਾਲ ਹੀ ਚੱਲੇਗੀ।
ਹਾਂਜੀ ਹਾਂ।
ਨਹੀਂ, ਚਾਰ ਵਜੇ ਤੱਕ ਨਹੀਂ ਜੀ, ਸਾਡੀ ਲੰਮਾ ਸਮਾਂ ਵੀ ਚੱਲ
ਉਹ ਜੇ ਹੁਣ ਨਹੀਂ ਸਾਡਾ ਕੋਈ ਹੱਲ ਹੁੰਦਾ ਜੀ, ਫਿਰ ਸਾਡੀ ਲੰਮਾ ਸਮਾਂ ਵੀ ਹੋ ਸਕਦੀ ਆ।
ਲੰਮਾ ਸਮਾਂ ਚੱਲੂਗਾ ਸਾਡਾ।
ਹਾਂ, ਜੇ ਕੋਈ ਨਹੀਂ ਕੋਈ ਹੱਲ ਹੁੰਦਾ ਫਿਰ ਸਾਡੀ ਲੰਮਾ ਸਮਾਂ ਵੀ ਹੋ ਸਕਦੀ ਹੈ ਜੀ, ਇਹ ਫਿਰ ਸੰਘਰਸ਼ ਹੋਰ ਵੱਧ ਜਾਂਦਾ ਜੀ।
ਸਰ, ਜਦ ਦਾ ਆਪਣਾ ਅੰਦੋਲਨ ਸ਼ੁਰੂ ਹੋਇਆ, ਤੁਸੀਂ ਕਿੰਨੀ ਵਾਰੀ ਸਰਕਾਰ ਨੂੰ ਮੰਗ ਪੱਤਰ ਦੇ ਚੁੱਕੇ ਹੋ ਤੇ ਅਸਰ ਸਰ ਕੋਈ ਵੀ ਨਹੀਂ ਹੁੰਦਾ ਵਾ, ਕੀ ਲੱਗਦਾ ਕਾਰਨ ਕੀ ਹੈ?
ਸਰਕਾਰ ਤਾਂ ਚਾਹੁੰਦੀ ਹੈ ਜੀ ਕਿ ਜਿਹੜੇ ਕਿਸਾਨੀ ਸੰਘਰਸ਼ ਦੇ ਵਿੱਚ
ਜਿਹੜਾ ਆਪਣਾ ਹੈਗਾ ਮੰਗ ਪੱਤਰ ਦੇਣਾ ਹੱਲ ਹੋ ਜਾਊਗਾ ਜੀ ਇੱਦਾਂ?
ਦੇਖੋ, ਸਾਡਾ ਫਰਜ਼ ਤਾਂ ਬਣਦਾ ਸਰਕਾਰ ਨੂੰ ਜਗਾਉਣਾ ਜਿਹੜੀ ਸਰਕਾਰ ਸੁੱਤੀ ਪਈ ਹੈ, ਸਾਡਾ ਫਰਜ਼ ਹੈ ਉਹਨੂੰ ਜਗਾਉਣਾ।
ਜੀ। ਹਾਂਜੀ, ਸਾਡਾ
ਜੇ ਅਸੀਂ ਉਹਨੂੰ ਜਗਾਵਾਂਗੇ ਹੀ ਨਹੀਂ, ਅਸੀਂ ਉਹਨਾਂ ਨੂੰ ਦੱਸਾਂਗੇ ਹੀ ਨਹੀਂ, ਤੇ ਫਿਰ ਕਿਸ ਤਰ੍ਹਾਂ ਬਣੂਗਾ? ਸਾਡਾ ਫਰਜ਼ ਹੈ ਕਿ ਅਸੀਂ ਸਮੇਂ-ਸਮੇਂ ਸਿਰ ਜੋ ਸਾਡੇ ਪੰਜਾਬ ਦੇ ਨਾਲ, ਜੋ ਸਾਡੇ ਦੇਸ਼ ਦੇ ਨਾਲ ਧੱਕਾ ਹੋ ਰਿਹਾ, ਕਿਸਾਨਾਂ ਨਾਲ ਧੱਕਾ ਹੋ ਰਿਹਾ, ਮਜ਼ਦੂਰਾਂ ਨਾਲ ਧੱਕਾ ਹੋ ਰਿਹਾ, ਛੋਟੇ ਦੁਕਾਨਦਾਰਾਂ ਨਾਲ ਧੱਕਾ ਹੋ ਰਿਹਾ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਰਕਾਰ ਨੂੰ ਜਗਾਈਏ ਕਿ ਭਾਈ ਇਹ ਜਿਹੜੇ ਧੱਕਾ ਹੋ ਰਿਹਾ ਇਹਨੂੰ ਬੰਦ ਕੀਤਾ ਜਾਵੇ।
ਕੁਐਸਚਨ ਹੈ ਕਿ ਮੰਗ ਪੱਤਰ ਨਾਲ ਸਰਕਾਰ ਜਾਗੂਗੀ? ਹਜੇ ਤੱਕ ਤਾਂ ਨਹੀਂ ਜਾਗੀ।
ਦੇਖੋ, ਤੁਸੀਂ ਪਿਛਲੀ ਵਾਰ ਦੇਖਿਆ ਹੈ ਕਿ ਵੀਹ ਸੌ ਵੀਹ ਦੇ ਵਿੱਚ ਸੰਘਰਸ਼ ਹੋਇਆ ਸੀ ਨਾ, ਸਰਕਾਰ ਜਾਗੀ, ਸਰਕਾਰ ਨੇ ਤਿੰਨ ਕਾਨੂੰਨ ਵਾਪਸ ਲਏ। ਹੁਣ ਵੀ ਅਗਰ ਸਰਕਾਰ ਨਹੀਂ ਜਾਗਦੀ ਤਾਂ ਸਾਡੇ ਐਸਕੇਐਮ ਦੀਆਂ ਮੀਟਿੰਗਾਂ ਹੋ ਰਹੀਆਂ, ਸਾਰੇ ਜਥੇਬੰਦੀਆਂ ਦੀਆਂ ਮੀਟਿੰਗਾਂ ਹੋ ਰਹੀਆਂ। ਜਲਦ ਜਿਹੜਾ ਹੈ ਉਹ ਵੱਡਾ ਕੋਈ ਅਸੀਂ ਪ੍ਰੋਗਰਾਮ ਦੇਣ ਜਾ ਰਹੇ ਹਾਂ, ਜਿਹਦੇ ਨਾਲ ਚਾਹੇ ਸਾਨੂੰ ਦੁਬਾਰਾ ਸੰਘਰਸ਼ ਉਸੇ ਤਰੀਕੇ ਵੀਹ ਸੌ ਵੀਹ ਵਾਲਾ ਕਰਨਾ ਪਵੇ, ਉਸ ਤਰੀਕੇ ਦੇ ਨਾਲ ਸਾਰੀਆਂ ਜਥੇਬੰਦੀਆਂ ਔਰ ਭਾਰਤੀ ਕਿਸਾਨ ਯੂਨੀਅਨ ਚੜੂਨੀ ਅੱਗੇ ਹੋ ਕੇ ਲੜੂਗੀ।
ਸਰ, ਪੰਜਾਬ ਦਾ ਮੁੱਖ ਮੰਤਰੀ ਚੁੱਪ ਆ, ਸਾਰੇ ਐਮਐਲਏ ਚੁੱਪ ਆ, ਸਾਰੇ ਰਾਜ ਸਭਾ ਮੈਂਬਰ ਚੁੱਪ ਆ।
ਦੇਖੋ, ਇਹ ਗੱਲਾਂ ਤਾਂ ਇਹਨਾਂ ਨੂੰ ਕਰਨੀਆਂ ਚਾਹੀਦੀਆਂ। ਜੇ ਸਾਡੇ ਅੱਜ ਮੈਂ ਸਰਕਾਰ ਦੀ ਵੀ ਗੱਲ ਕਰਦਾ, ਮੈਂ ਜਿਹੜੇ ਆਪਣੇ ਐਮਪੀ ਨੇ ਉਹਨਾਂ ਦੀ ਵੀ ਗੱਲ ਕਰਦਾ ਕਿ ਜੇ ਤੁਸੀਂ ਇੰਨੇ ਐਮਪੀ ਹੋ ਕੇ ਲੋਕ ਸਭਾ ਦੇ ਵਿੱਚ ਕਿਸਾਨਾਂ ਦੀ ਆਵਾਜ਼ ਨੂੰ ਨਹੀਂ ਉਠਾ ਸਕਦੇ, ਜੇ ਤੁਸੀਂ ਲੋਕ ਸਭਾ ਦੇ ਵਿੱਚ ਅੱਜ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬੈਠੇ ਆ ਉਹਨਾਂ ਨੂੰ ਨਹੀਂ ਬਚਾ ਸਕਦੇ, ਤਾਂ ਮੇਰਾ ਖਿਆਲ ਆ ਉਹਨਾਂ ਦੇ ਐਮਪੀ ਬਣਨ ਦਾ ਕੋਈ ਫਾਇਦਾ ਨਹੀਂ। ਦੂਸਰੀ ਗੱਲ ਰਹੀ ਪੰਜਾਬ ਦੀ ਸਰਕਾਰ ਦੀ, ਔਰ ਬਾਨਵੇਂ ਜਿਹੜੇ ਆ, ਬਾਨਵੇਂ ਨਹੀਂ ਹੁਣ ਤੇ ਜ਼ਿਆਦੇ ਹੋ ਗਏ ਆ, ਹਾਂਜੀ, ਜਿਹੜੇ ਐਮਐਲਏ ਨੇ ਜਾਂ ਮੁੱਖ ਮੰਤਰੀ ਹੈ, ਉਹ ਤੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਢਾਈ ਤੇ ਪੌਣੇ ਤਿੰਨ ਸਾਲ ਹੋ ਗਏ ਆ ਸਰਕਾਰ ਨੂੰ, ਅੱਜ ਤੱਕ ਐਸੀ ਕੋਈ ਕਾਰਗੁਜ਼ਾਰੀ ਨਹੀਂ ਸਰਕਾਰ ਦੀ ਕਿ ਕਿਹਾ ਜਾ ਸਕੇ ਕਿ ਸਰਕਾਰ ਨੇ ਕੋਈ ਕੰਮ ਕੀਤਾ। ਕਿਉਂਕਿ ਜੋ ਚੱਲ ਰਿਹਾ ਪੰਜਾਬ ਦੇ ਵਿੱਚ, ਪਹਿਲਾਂ ਕਹਿੰਦੇ ਹੁੰਦੇ ਸੀ ਕਿ ਅਕਾਲੀਆਂ ਨੇ ਲੁੱਟ ਲਿਆ, ਕਾਂਗਰਸੀਆਂ ਨੇ ਲੁੱਟ ਲਿਆ, ਮੈਂ ਕਹਿੰਦਾ ਜਿੰਨਾ ਇਹਨਾਂ ਨੇ ਲੁੱਟਿਆ ਕਿਸੇ ਨੇ ਵੀ ਨਹੀਂ ਲੁੱਟਿਆ। ਅੱਜ ਰੇਤ ਮਾਫੀਆ ਦੇਖ ਲਓ, ਭੂ ਮਾਫੀਆ ਦੇਖ ਲਓ, ਅੱਜ ਤੁਸੀਂ ਕਰਪਸ਼ਨ ਦੇਖ ਲਓ, ਜਿੱਥੇ ਹਜ਼ਾਰ ਰੁਪਏ 'ਚ ਕੰਮ ਆਉਂਦਾ ਸੀ ਅੱਜ ਮੇਰੇ ਖਿਆਲ ਦਸ ਹਜ਼ਾਰ 'ਚ ਕੰਮ ਆਉਂਦਾ, ਪਰ ਪੈਸੇ ਲਏ ਬਗੈਰ ਕੰਮ ਨਹੀਂ ਹੁੰਦਾ ਹੈ। ਅੱਜ ਐਮਐਲਏਆਂ ਦੀਆਂ ਰਜਿਸਟਰੀਆਂ ਹੋ ਰਹੀਆਂ ਨੇ, ਐਮਐਲਏਆਂ ਦੇ ਇੰਤਕਾਲ ਹੋ ਰਹੇ ਨੇ, ਐਮਐਲਏਆਂ ਦੇ ਕੰਮ ਹੋ ਰਹੇ ਨੇ। ਜੇ ਐਮਐਲਏ ਦਾ ਫੋਨ ਜਾਂਦਾ ਤਾਂ ਅਫਸਰ ਕੰਮ ਕਰਦਾ, ਨਹੀਂ ਤਾਂ ਨਹੀਂ ਕਰਦਾ। ਮੇਰੇ ਖਿਆਲ ਇਹ ਚੀਜ਼ਾਂ ਪਹਿਲੀਆਂ ਸਰਕਾਰਾਂ 'ਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਸੀ, ਜਿਹੜੀਆਂ ਹੁਣ ਦੇਖਣ ਨੂੰ ਮਿਲ ਰਹੀਆਂ ਨੇ।